ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਡੇ ਲਈ ਬਣਾਇਆ ਬਹੁਤ ਹੀ ਮਜ਼ੇਦਾਰ ਜਿਹਾ ਪਨੀਰ ਪਕੌੜਾ, ਕਿਉਂਕਿ ਜਦੋਂ ਹੀ ਆਪਾਂ ਪਕੌੜੇ ਬਣਾਉਣੇ ਆ ਜਾਂ ਬਾਜ਼ਾਰ ਵਿੱਚੋਂ ਮੰਗਵਾਉਣੇ ਆ, ਜੇ ਵਿੱਚ ਪਨੀਰ ਪਕੌੜਾ ਨਾ ਹੋਵੇ ਤਾਂ ਸਾਰਾ ਕੁਝ ਫਿੱਕਾ ਫਿੱਕਾ ਜਿਹਾ ਲੱਗਦਾ। ਕਈਆਂ ਨੂੰ ਬਹੁਤ ਜ਼ਿਆਦਾ ਪਸੰਦ ਹੁੰਦੇ ਆ ਤੇ ਜਿਨ੍ਹਾਂ ਨੂੰ ਪਸੰਦ ਨਹੀਂ, ਇਸ ਤਰੀਕੇ ਨਾਲ ਬਣਾ ਕੇ ਦੇਖਿਓ, ਬੜੇ ਹੀ ਟੇਸਟੀ ਬਣਦੇ ਆ। ਸਭ ਤੋਂ ਪਹਿਲਾਂ ਆਪਾਂ ਪਨੀਰ ਪਕੌੜੇ ਲਈ ਲਵਾਂਗੇ ਪਨੀਰ। ਜਿੰਨੇ ਕਿ ਤੁਸੀਂ ਪਕੌੜੇ ਤਿਆਰ ਕਰਨੇ ਆ, ਉਸ ਹਿਸਾਬ ਨਾਲ ਪਨੀਰ ਲੈ ਲਿਓ। ਫਿਰ ਇਹਨੂੰ ਵਧੀਆ ਜੀ ਤੁਸੀਂ ਦੇ ਦਿਓ ਸ਼ੇਪ, ਮਤਲਬ ਜਿਹੜਾ ਵੀ ਸਾਈਡਾਂ ਤੋਂ ਇਹ ਥੋੜਾ ਜਿਹਾ ਵੱਧ ਘੱਟ ਹੈ ਉਹਨੂੰ ਕੱਟ ਲਿਓ, ਪਰ ਇਹ ਫਾਲਤੂ ਬਿਲਕੁਲ ਨਹੀਂ, ਇਹਨੂੰ ਆਪਾਂ ਕੰਮ ਵਿੱਚ ਲਵਾਂਗੇ। ਪਨੀਰ ਦਾ ਸਾਈਜ਼ ਉਸ ਹਿਸਾਬ ਦਾ ਰੱਖਿਓ ਜਿਸ ਹਿਸਾਬ ਦਾ ਤੁਸੀਂ ਪਕੌੜਾ ਤਿਆਰ ਕਰਨਾ। ਉਸ ਤੋਂ ਬਾਅਦ ਇਹਨੂੰ ਪਤਲੇ ਪਤਲੇ ਤੇ ਲੰਬੇ ਲੰਬੇ ਤੁਸੀਂ ਕੱਟਦੇ ਜਾਇਓ ਤੇ ਬਹੁਤ ਜਲਦੀ ਵਿੱਚ ਇਹ ਕੱਟ ਕੇ ਤਿਆਰ ਹੋ ਜਾਣਗੇ। ਉਸ ਤੋਂ ਬਾਅਦ ਇਹਨਾਂ ਨੂੰ ਰੱਖ ਦਿਓ ਇੱਕ ਸਾਈਡ ਤੇ। ਹੁਣ ਇਹਦੇ ਲਈ ਵਧੀਆ ਜਿਹਾ ਮਸਾਲਾ ਕਰਾਂਗੇ ਤਿਆਰ। ਸਭ ਤੋਂ ਪਹਿਲਾਂ ਆਪਾਂ ਅੱਧਾ ਇੰਚ ਦਾ ਟੁਕੜਾ ਲਵਾਂਗੇ ਅਦਰਕ ਦਾ। ਫਿਰ ਇਹਦੇ ਵਿੱਚ ਆਪਾਂ ਦੋ ਕੁ ਕਲੀਆਂ ਹੀ ਲਸਣ ਦੀਆਂ ਲਈਆਂ, ਜ਼ਿਆਦਾ ਲਸਣ ਬਿਲਕੁਲ ਨਹੀਂ ਲੈਣਾ, ਬਸ 2-3 ਕਲੀਆਂ ਲੈਣੀਆਂ ਹੈਗੀਆਂ। ਉਸ ਤੋਂ ਬਾਅਦ ਆਪਾਂ ਲਈਆਂ 3-4 ਹਰੀਆਂ ਮਿਰਚਾਂ, ਇਹ ਤੁਸੀਂ ਜ਼ਰੂਰ ਪਾਇਓ ਕਿਉਂਕਿ ਇਹਦੇ ਵਿੱਚ ਆਪਾਂ ਲਾਲ ਮਿਰਚ ਦੀ ਵਰਤੋਂ ਬਿਲਕੁਲ ਨਹੀਂ ਕਰਾਂਗੇ। ਉਸ ਤੋਂ ਬਾਅਦ ਜੀ ਆਪਾਂ ਇਹਦੇ ਵਿੱਚ ਪਾਵਾਂਗੇ ਜੀਰਾ, ਇੱਕ ਚਮਚ ਪਾਇਆ ਜੀਰੇ ਦਾ, 8-10 ਪਾਵਾਂਗੇ ਕਾਲੀਆਂ ਮਿਰਚਾਂ, ਫਿਰ ਇੱਕ ਚਮਚ ਭਰ ਕੇ ਪਾਵਾਂਗੇ ਇਹਦੇ ਵਿੱਚ ਸਾਬਤ ਧਨੀਏ ਦਾ। ਇਹ ਸੁੱਕੇ ਮਸਾਲੇ ਤੁਸੀਂ ਸਾਰੇ ਜ਼ਰੂਰ ਪਾਇਓ ਕਿਉਂਕਿ ਇਹਦੇ ਨਾਲ ਪਕੌੜਿਆਂ ਦਾ ਟੇਸਟ ਬੜਾ ਹੀ ਵਧੀਆ ਆਉਂਦਾ। ਫਿਰ 1-2 ਮਿੰਟਾਂ ਲਈ ਲਗਾਤਾਰ ਗ੍ਰਾਈਂਡ ਕਰਾਂਗੇ। ਜਦੋਂ ਹੀ ਇਹ ਦਰਦਰੇ ਜੇ ਪੀਸ ਕੇ ਤਿਆਰ ਹੋ ਗਏ, ਇਸ ਤਰ੍ਹਾਂ ਦੇ ਹੋ ਜਾਣਗੇ, ਤੇ ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਮੁੱਠੀ ਭਰ ਪਾਵਾਂਗੇ ਧਨੀਆ ਤੇ ਅੱਧੀ ਮੁੱਠੀ ਦੇ ਲਗਭਗ ਤੁਸੀਂ ਪਾਉਣਾ ਪੁਦੀਨਾ। ਇਹਨਾਂ ਚੀਜ਼ਾਂ ਨੂੰ ਧੋ ਕੇ ਸੁਕਾ ਲਿਓ, ਇਹਨਾਂ ਵਿੱਚ ਪਾਣੀ ਬਿਲਕੁਲ ਨਾ ਹੋਵੇ। ਉਸ ਤੋਂ ਬਾਅਦ ਜੱਗ ਵਿੱਚ ਇਹਨਾਂ ਨੂੰ ਮਿਕਸ ਕਰਕੇ ਲਗਾਤਾਰ ਗ੍ਰਾਈਂਡ ਕਰ ਦਿਓ। ਪਾਣੀ ਇਸ ਟਾਈਮ ਵਿੱਚ ਵੀ ਨਹੀਂ ਤੁਸੀਂ ਪਾਉਣਾ, ਮਤਲਬ ਇਸੇ ਤਰ੍ਹਾਂ ਹੀ ਇਹਨਾਂ ਨੂੰ ਮੋਟਾ-ਮੋਟਾ ਪੀਸਣਾ। ਉਸ ਤੋਂ ਬਾਅਦ ਜਦੋਂ ਦੇਖੋਗੇ ਤਾਂ ਇਹਨਾਂ ਦਾ ਜਿਹੜਾ ਪੇਸਟ ਜਿਹਾ ਉਹ ਇਸ ਤਰੀਕੇ ਦਾ ਤਿਆਰ ਹੋ ਜੂ, ਦਰਦਰਾ ਜਿਹਾ, ਬਿਲਕੁਲ ਸੁੱਕਾ, ਜਿਹੜਾ ਕਿ ਪਨੀਰ ਦੇ ਵਿਚਕਾਰ ਬੜੀ ਆਸਾਨੀ ਦੇ ਨਾਲ ਭਰਿਆ ਜਾਵੇ। ਤੇ ਇਹ ਆਪਣੀਆਂ ਦੋ ਚੀਜ਼ਾਂ ਤਿਆਰ ਹੋ ਗਈਆਂ। ਇਹ ਤੋਂ ਆਪਾਂ ਚਟਨੀ ਵੀ ਤਿਆਰ ਕਰਾਂਗੇ, ਉਹ ਕਿਵੇਂ ਕਰਾਂਗੇ ਫੁੱਲ ਵੀਡੀਓ ਤੁਸੀਂ ਜ਼ਰੂਰ ਦੇਖਿਓ। ਇੱਕ ਚਮਚ ਇਸ ਮਸਾਲੇ ਦਾ ਆਪਾਂ ਕੱਢ ਕੇ ਪਲੇਟ ਵਿੱਚ ਰੱਖ ਲਿਆ ਤੇ ਬਾਕੀ ਉਸੇ ਤਰ੍ਹਾਂ ਹੀ ਜੱਗ ਵਿੱਚ ਪਿਆ ਰਹਿਣ ਦਿਓ। ਫਿਰ ਜਿਹੜਾ ਪਨੀਰ ਆਪਾਂ ਸਾਈਡਾਂ ਤੋਂ ਉਤਾਰਿਆ ਸੀ, ਉਹਨੂੰ ਹੱਥਾਂ ਨਾਲ ਹਲਕਾ ਹਲਕਾ ਜਿਹਾ ਮਿਕਸ ਕਰਕੇ ਤੇ ਇਸ ਮਸਾਲੇ ਵਿੱਚ ਮਿਕਸ ਕਰ ਦਿਓ। ਇਹ ਆਪਣਾ ਪਨੀਰ ਪਕੌੜੇ ਦੇ ਵਿੱਚ ਭਰਨ ਵਾਲਾ ਮਸਾਲਾ ਤਿਆਰ ਹੋ ਗਿਆ। ਪਰ ਇਹਦੇ ਵਿੱਚ ਹਜੇ ਤੱਕ ਆਪਾਂ ਇੱਕ ਚੀਜ਼ ਨਹੀਂ ਪਾਈ, ਉਹ ਵੀ ਤੁਹਾਨੂੰ ਦੱਸਦੇ ਹਾਂ। ਇਹਨੂੰ ਮਿਕਸ ਕਰਕੇ ਤੁਸੀਂ ਇੱਕ ਸਾਈਡ ਤੇ ਰੱਖਿਓ। ਉਸ ਤੋਂ ਬਾਅਦ ਇਹਦੇ ਲਈ ਤਿਆਰ ਕਰਾਂਗੇ ਆਪਾਂ ਬੇਸਣ ਵਾਲਾ ਪੇਸਟ, ਜਿਹੜਾ ਇਹਦੇ ਵਿੱਚ ਸਭ ਤੋਂ ਜ਼ਿਆਦਾ ਜ਼ਰੂਰੀ ਹੈ। 1.5 ਤੋਂ 2 ਕੱਪ ਤੁਸੀਂ ਇੱਥੇ ਬੇਸਣ ਲੈਣੇ ਆ, ਬਾਕੀ ਤੁਸੀਂ ਆਪਣੇ ਪਕੌੜਿਆਂ ਦੇ ਹਿਸਾਬ ਨਾਲ ਲੈਣਾ।
ਫਿਰ ਇਹਦੇ ਵਿੱਚ ਆਪਾਂ ਬਿਲਕੁਲ ਜਿਹੜਾ ਸਮਾਨ ਪਾਵਾਂਗੇ ਚੁਟਕੀ ਚੁਟਕੀ ਭਰ ਪਾਉਣਾ। ਜਿਵੇਂ ਥੋੜ੍ਹੀ ਜਿਹੀ ਪਾਵਾਂਗੇ ਆਪਾਂ ਹਲਦੀ, ਜ਼ਿਆਦਾ ਆਪਾਂ ਇਹਨੂੰ ਕਲਰ ਬਿਲਕੁਲ ਨਹੀਂ ਦੇਣਾ। ਥੋੜ੍ਹੀ ਜਿਹੀ ਪਾਈ ਆਪਾਂ ਤਿੱਖੀ ਲਾਲ ਮਿਰਚ, ਪਰ ਬਿਲਕੁਲ ਥੋੜ੍ਹੀ ਪਾਈ ਹੈ, ਜਿੰਨੀ ਇਹਦੇ ਵਿੱਚ ਜ਼ਰੂਰਤ ਹੈ ਆਪਾਂ ਉਨੀ ਨਹੀਂ ਪਾਈ, ਕਿਉਂਕਿ ਆਪਾਂ ਇਹਦੇ ਵਿੱਚ ਜ਼ਿਆਦਾ ਹਰੀ ਮਿਰਚ ਤੇ ਕਾਲੀ ਮਿਰਚ ਵਰਤੀ ਹੈ। ਨਮਕ ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਪਾਉਣਾ। ਬਿਲਕੁਲ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਹਨੂੰ ਤੁਸੀਂ ਮਿਕਸ ਕਰਦੇ ਜਾਣਾ। ਪਾਣੀ ਨੂੰ ਤੁਸੀਂ ਇੱਕੋ ਸਾਰ ਨਹੀਂ ਪਾਉਣਾ, ਪਾਣੀ ਬਿਲਕੁਲ ਥੋੜ੍ਹਾ ਥੋੜ੍ਹਾ ਕਰਕੇ ਪਾਇਓ। ਜੇਕਰ ਤੁਸੀਂ ਇੱਕੋ ਸਾਰ ਪਾਓਗੇ ਤਾਂ ਬੇਸਣ ਵਿੱਚ ਗੱਠਾਂ ਬਣ ਜਾਣਗੀਆਂ। ਉਸ ਤੋਂ ਬਾਅਦ 2-3 ਮਿੰਟ ਲਈ ਇਹਨੂੰ ਲਗਾਤਾਰ ਮਿਕਸ ਕਰਦੇ ਰਹੋ ਤੇ ਨਾ ਜ਼ਿਆਦਾ ਇਹ ਪਤਲਾ ਹੋਣਾ ਚਾਹੀਦਾ, ਨਾ ਬਹੁਤ ਜ਼ਿਆਦਾ ਗਾੜਾ। ਗਾੜਾ ਇਹ ਥੋੜ੍ਹਾ ਜਿਹਾ ਜ਼ਿਆਦਾ ਹੀ ਹੁੰਦਾ ਆਮ ਚੀਜ਼ਾਂ ਨਾਲੋਂ। ਜਿਵੇਂ ਆਮ ਪਕੌੜਿਆਂ ਵਿੱਚ ਬੇਸਣ ਤਿਆਰ ਕਰਦੇ ਆ, ਉਹ ਥੋੜ੍ਹਾ ਜਿਹਾ ਪਤਲਾ ਹੁੰਦਾ, ਪਨੀਰ ਪਕੌੜੇ ਵਿੱਚ ਕਾਫੀ ਗਾੜਾ ਹੁੰਦਾ। ਦੇਖੋ ਇਸ ਤਰ੍ਹਾਂ ਦਾ, ਤਾਂ ਕਿ ਇਹ ਪਕੌੜਿਆਂ ਦੇ ਉੱਪਰ ਚੰਗੀ ਤਰ੍ਹਾਂ ਚਿਪਕ ਜਾਵੇ। ਉਸ ਤੋਂ ਬਾਅਦ ਜੀ ਆਪਾਂ ਜਿਹੜਾ ਪਨੀਰ ਮਸਾਲਾ ਆਪਣਾ ਤਿਆਰ ਕਰਕੇ ਰੱਖਿਆ ਸੀ ਤੇ ਉਹਦੇ ਵਿੱਚ ਆਪਾਂ ਮਿਕਸ ਕਰਾਂਗੇ ਨਮਕ, ਕਿਉਂਕਿ ਨਮਕ ਹਜੇ ਤੱਕ ਆਪਾਂ ਬਿਲਕੁਲ ਵੀ ਮਸਾਲੇ ਵਿੱਚ ਨਹੀਂ ਪਾਇਆ ਸੀ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰਨ ਤੋਂ ਬਾਅਦ ਤੇ ਫਿਰ ਆਪਣੇ ਕੱਟੇ ਹੋਏ ਪਨੀਰ ਦੇ ਪੀਸ ਆਪਾਂ ਇੱਕ ਇੱਕ ਕਰਕੇ ਚੱਕਦੇ ਜਾਵਾਂਗੇ ਤੇ ਉਹਦੇ ਵਿੱਚ ਚੰਗੀ ਤਰ੍ਹਾਂ ਤੁਸੀਂ ਮਸਾਲਾ ਭਰ ਕੇ ਦੂਸਰਾ ਪੀਸ ਉਹਦੇ ਉੱਪਰ ਰੱਖ ਦਿਓ ਤੇ ਹਲਕਾ ਜਿਹਾ ਹੱਥ ਦੇ ਨਾਲ ਤੁਸੀਂ ਇਹਨੂੰ ਪ੍ਰੈਸ ਕਰ ਦਿਓ। ਬੜੇ ਹੀ ਸਿੰਪਲ ਜਿਹੇ ਤਰੀਕੇ ਨਾਲ ਬਹੁਤ ਮਜ਼ੇਦਾਰ ਪਨੀਰ ਪਕੌੜਾ ਜਿਹੜਾ ਉਹ ਬਣ ਕੇ ਤਿਆਰ ਹੋਊਗਾ। ਵੀਡੀਓ ਵਧੀਆ ਲੱਗੀ ਜਾਂਦੀ ਹੋਵੇ ਤਾਂ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦਿਆ ਕਰੋ। ਉਸ ਤੋਂ ਬਾਅਦ ਜੀ ਆਪਣਾ ਪੇਸਟ ਹੈ ਜਿਹੜਾ ਉਹ ਵੀ 10 ਮਿੰਟ ਰੈਸਟ ਤੇ ਰੱਖਿਆ ਹੋਇਆ ਸੀ। ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਮਿਕਸ ਕਰਾਂਗੇ ਬੇਕਿੰਗ ਪਾਊਡਰ। ਇਹ ਜ਼ਰੂਰ ਮਿਕਸ ਕਰਿਓ ਕਿਉਂਕਿ ਇਹਦੇ ਨਾਲ ਪਕੌੜੇ ਜਿਹੜੇ ਵਧੀਆ ਤਰੀਕੇ ਦੇ ਫੁੱਲੇ ਫੁੱਲੇ ਤੇ ਸੌਫਟ ਬਣ ਕੇ ਤਿਆਰ ਹੁੰਦੇ ਆ। ਮਿਕਸ ਕਰਨ ਤੋਂ ਬਾਅਦ ਉਸ ਤੋਂ ਬਾਅਦ ਆਪਾਂ ਪਨੀਰ ਦੇ ਪੀਸ ਲਏ ਚੱਕ ਤੇ ਬੇਸਣ ਵਿੱਚ ਚੰਗੀ ਤਰ੍ਹਾਂ ਡਿਪ ਕਰਕੇ ਤੇ ਆਪਾਂ ਇਹ ਪੈਨ ਦੇ ਵਿੱਚ ਪਾਉਂਦੇ ਗਏ। ਤੇਲ ਨੂੰ ਇੱਕੋ ਦਮ ਜ਼ਿਆਦਾ ਗਰਮ ਨਹੀਂ ਕਰਨਾ, ਹਲਕਾ ਗਰਮ ਰੱਖਣਾ। ਪਰ ਇੱਥੇ ਮੈਂ ਥੋੜ੍ਹੀ ਜਿਹੀ ਇੱਕ ਗੱਲ ਜਿਹੜੀ ਨਹੀਂ ਕੀਤੀ ਉਹ ਮੈਂ ਤੁਹਾਨੂੰ ਦੱਸ ਰਹੀ ਹਾਂ। ਪਨੀਰ ਦੇ ਪਕੌੜੇ ਬੇਸਣ ਵਿੱਚ ਡਿਪ ਕਰਨ ਤੋਂ ਬਾਅਦ ਹਲਕਾ ਜਿਹਾ ਉਹਨਾਂ ਉੱਪਰ ਜਾਂ ਤਾਂ ਤੁਸੀਂ ਬੇਸਣ ਪਾ ਦਿਓ, ਮਤਲਬ ਘੋਲ ਨਹੀਂ, ਸੁੱਕਾ, ਜਾਂ ਤੁਸੀਂ ਉਹਦੇ ਉੱਪਰ ਥੋੜ੍ਹਾ ਜਿਹਾ ਮੈਦਾ ਪਾਇਓ, ਕਿਉਂਕਿ ਉਹਦੇ ਨਾਲ ਬੇਸਣ ਹੋਰ ਵੀ ਆਸਾਨੀ ਨਾਲ ਪਕੌੜਿਆਂ ਦੇ ਉੱਪਰ ਚੰਗੀ ਤਰ੍ਹਾਂ ਚਿਪਕ ਜੂ। ਕਿਤੇ ਕਿਤੇ ਮੈਨੂੰ ਲੱਗਿਆ ਕਿ ਮੈਨੂੰ ਸੁੱਕਾ ਬੇਸਣ ਇਹਨਾਂ ਉੱਪਰ ਜ਼ਰੂਰ ਪਾਉਣਾ ਚਾਹੀਦਾ ਸੀ, ਇਸ ਗੱਲ ਦਾ ਤੁਸੀਂ ਧਿਆਨ ਰੱਖਿਓ। ਉਸ ਤੋਂ ਬਾਅਦ ਜੀ ਆਪਣੇ ਪਕੌੜੇ ਜਿਹੜੇ 4 ਤੋਂ 5 ਮਿੰਟ ਵਿੱਚ ਸਲੋ ਫਲੇਮ ਤੇ ਪੱਕ ਕੇ ਤਿਆਰ ਹੋ ਗਏ। ਗੈਸ ਨੂੰ ਜ਼ਿਆਦਾ ਤੇਜ਼ ਨਾ ਕਰਿਓ ਤੁਸੀਂ। ਉਸ ਤੋਂ ਬਾਅਦ ਦੇਖੋ ਆਪਾਂ ਕੱਟ ਲਏ, ਮਸਾਲਾ ਵੀ ਇਹਨਾਂ ਵਿੱਚ ਬਹੁਤ ਚੰਗੀ ਤਰ੍ਹਾਂ ਭਰਿਆ ਗਿਆ ਤੇ ਦੇਖਣ ਵਿੱਚ ਪਕੌੜਿਆਂ ਦਾ ਕਲਰ ਵੀ ਕਿੰਨਾ ਜ਼ਿਆਦਾ ਵਧੀਆ ਆਇਆ। ਵੱਡੇ ਪੀਸ ਪਹਿਲਾਂ ਕੱਟੋਗੇ ਤਾਂ ਜਦੋਂ ਇਹਨਾਂ ਨੂੰ ਵਿਚਕਾਰੋਂ ਕੱਟ ਲਗਾਓਗੇ ਤਾਂ ਪਨੀਰ ਪਕੌੜਾ ਹੋਰ ਵੀ ਜ਼ਿਆਦਾ ਵਧੀਆ ਲੱਗੂਗਾ। ਉਸ ਤੋਂ ਬਾਅਦ ਇਸੇ ਜੱਗ ਦੇ ਵਿੱਚ ਹੀ ਆਪਾਂ ਜਿਹੜੇ ਬਚੇ ਮਸਾਲੇ ਤੋਂ ਸੌਸ ਤਿਆਰ ਕਰਨੀ ਸੀ ਉਹ ਕਿਵੇਂ ਹੁੰਦੀ ਹੈ ਉਹ ਵੀ ਤੁਹਾਨੂੰ ਦੱਸਾਂਗੇ। ਦੇਖੋ ਇਹ ਸੀ ਆਪਣਾ ਬਚਿਆ ਮਸਾਲਾ ਤੇ ਜਿਹੜਾ ਆਪਣਾ ਪਨੀਰ ਵਾਲਾ ਬਚਿਆ ਸੀ ਉਹ ਵੀ ਆਪਾਂ ਵਿੱਚ ਹੀ ਮਿਕਸ ਕਰ ਦਾਂਗੇ ਤੇ ਬਿਲਕੁਲ ਥੋੜ੍ਹਾ ਜਿਹਾ ਜ਼ਰੂਰਤ ਦੇ ਅਨੁਸਾਰ ਪਾਵਾਂਗੇ ਆਪਾਂ ਨਮਕ ਤੇ ਇੱਕ ਚਮਚ ਭਰ ਕੇ ਪਾਵਾਂਗੇ ਆਪਾਂ ਬੂੰਦੀ ਦਾ। ਇੱਥੇ ਤੁਸੀਂ ਭੁਜੀਆ ਵੀ ਪਾ ਸਕਦੇ ਹੋ। ਫਿਰ ਥੋੜਾ ਜਿਹਾ ਪਾਣੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਿਓ। ਜਿਹੜੀ ਇਹ ਸੌਸ ਵਿੱਚ ਥੋੜਾ ਜਿਹਾ ਪਨੀਰ ਮਿਕਸ ਹੋਇਆ, ਉਹਦਾ ਵੱਖਰਾ ਹੀ ਟੇਸਟ ਆਊਗਾ। ਦੇਖੋ, ਬਹੁਤ ਹੀ ਜ਼ਿਆਦਾ ਵਧੀਆ ਕਲਰ ਦੀ ਸੌਸ ਤਿਆਰ ਹੋਈ ਹੈ ਤੇ ਟੇਸਟ ਕਿੰਨਾ ਜ਼ਿਆਦਾ ਵਧੀਆ। ਜਦੋਂ ਇਹ ਦੋਨੇ ਚੀਜ਼ਾਂ ਤਿਆਰ ਕਰਕੇ ਤੁਸੀਂ ਖਾ ਲੀਆਂ, ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜੂਗਾ। ਪਨੀਰ ਪਕੌੜੇ ਦੀ ਇਹ ਮਜ਼ੇਦਾਰ ਜੀ ਰੈਸਿਪੀ ਤੁਹਾਨੂੰ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਹੁਣ ਜਲਦੀ ਜਲਦੀ ਬਣਾਓ, ਖਾਓ, ਇੰਜੋਏ।